ਗਈ। ਭੱਜ ਲਈ, ਭੱਜ ਲਈ ਓਏ। ਹੋਰ ਇਹ ਕਾਲੂ ਵੀ ਗਿਆ ਨਾਲ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲੋ ਬਈ, ਅੱਜ ਧੁੱਪ ਚੜ੍ਹ ਗਈ ਸਾਜਰੇ ਹੀ। 10 ਕੁ ਵਜੇ ਧੁੱਪ ਨਿਕਲਣ ਲੱਗ ਗਈ ਸੀਗੀ, ਪਰ ਮਾੜੇ ਮੋਟੇ ਵਿੱਚ ਬੱਦਲ ਵਹੀ ਜੀ, ਉਹ ਤੁਹਾਨੂੰ ਦਿਖਦੀ ਹੋਣੀ ਪਿੱਛੇ। ਹੋਰ
ਨਹੀਂ, ਅੱਜ ਤਾਂ ਫੇਰ ਵੀ ਠੀਕ ਹੈ।
ਅੱਜ ਤਾਂ ਮੌਸਮ ਤਾਂ ਵੀ ਠੀਕ ਹੈ, ਤਿੱਖੀ ਧੁੱਪ ਐ ਨਾ, ਵਧੀਆ ਲੱਗਦੀ ਧੁੱਪ 'ਚ ਬਹਿ ਕੇ। ਤੇ ਹੁਣ ਚੱਲੇ ਸੀ ਰੋਪੜ। ਜੀ ਰੋਪੜ ਦੋ ਚਾਰ ਕੱਪੜੇ ਹੋਰ ਪਾਉਣ ਨੂੰ ਦੇ ਕੇ ਆਉਣੇ ਆ, ਤੇ ਮੰਮੀ ਜੀ ਨੇ ਵੀ ਇੱਕ ਦੋ ਕੁ ਚੀਜ਼ਾਂ ਲੈਣੀਆਂ। ਤੇ ਚੱਲੀਏ ਹੁਣ ਰੋਪੜ। ਗੱਡੀ ਨਾ ਅੱਜ ਧਵਾ ਹੋਣੀ ਨਾ ਕੱਲ੍ਹ ਨੂੰ, ਪਰਸੋਂ ਧਵਾਉਂਗੀ ਸੋਮਵਾਰ। ਸੋਮਵਾਰ ਨੂੰ ਧਵਾਵਾਂਗੇ। ਤੇ ਹੁਣ ਚੱਲੀਏ ਰੋਪੜ। ਤੇ ਮੈਂ ਬੁਲਟ ਵੀ ਧੁੱਪ 'ਚ ਖੜਾਇਆ ਮਾੜਾ ਜਿਹਾ, ਦਿਖਾਉਂਦਾ। ਧੁੱਪ 'ਚ ਖੜਾ ਤਾ ਮੈਂ ਥੋੜ੍ਹੀ ਜਿਹੀ, ਕੱਲ੍ਹ ਪਾਲਿਸ਼ ਜਿਹੀ ਮਾਰੀ ਦੀ, ਉਹ ਸੁੱਕ ਜੂਗੀ। ਮੈਂ ਕਿਹਾ ਇੱਕਣੀ ਲਿਸ਼ਕਾਉਂਦੀ ਆਪਾਂ ਨੇ ਗੱਡੀ ਕਰ ਦੇਣੀ। ਤੇ ਗੱਡੀ ਵੀ ਕਰੀਏ ਸਟਾਰਟ। ਤੇਲ ਵੀ ਪੈਣਾ ਜੀ, ਤੇਲ ਵੀ ਪਾਉਣਾ ਹੁਣ ਆਪਾਂ ਨੇ ਜਾਂਦੇ ਜਾਂਦੇ। ਹਾਂ, ਹੋ ਗਈ। ਲਓ ਜੀ, ਤੇ ਹੁਣ ਲਗਾਤਾਰ ਇਹ ਕੰਮ ਹੈ ਸਾਰੇ ਦਿਨ। ਤੇ ਅੱਜ ਤਾਂ ਜਾਣਾ ਰੋਪੜ, ਤੇ ਕੱਲ੍ਹ ਨੂੰ ਜਾਣਾ ਗੁਰਦੁਆਰਾ ਸੋਲਕੀਆਂ ਸਾਹਿਬ, ਤੇ ਸੋਮਵਾਰ ਨੂੰ ਸ਼ਾਇਦ 20, ਪਤਾ ਨਹੀਂ ਟਿਊਜ਼ਡੇ ਨੂੰ ਸਾਡੇ ਹੈਗੀ ਸਭਾ ਮੰਡ ਦੀ, ਤੇ ਉਹਦੇ ਬਾਅਦ ਸ਼ੁਰੂ ਹੋ ਜਾਣਾ ਫਿਰ ਆਪਣੇ ਵਿਆਹ। 21 ਤਰੀਕ ਨੂੰ ਪਾਠ ਰਖਾ ਦੇਣਾ। ਤੇ ਲਗਾਤਾਰ ਇਹ ਕੰਮ ਆ ਹੁਣ ਇੱਕ 10 ਦਿਨ ਪੂਰੇ। ਆਹ 2 ਦਿਨ ਦੇਖਦਾ ਜੇ ਛੇਤੀ ਮੁੜੇ ਗੱਡੀ ਧਵਾ ਕੇ ਖੜਾ ਦੇਣੀ ਅੱਜ ਮੈਂ ਤਾਂ, ਕੱਲ੍ਹ ਨੂੰ ਜਾਂ ਫਿਰ ਕੱਲ੍ਹ ਨੂੰ। ਪਰ ਕੱਲ੍ਹ ਨੂੰ ਸੰਡੇ ਹੈ, ਕੱਲ੍ਹ ਨੂੰ ਉੱਥੇ ਸਰਵਿਸ ਸਟੇਸ਼ਨ 'ਤੇ ਵੀ ਭੀੜ ਹੁੰਦੀ, ਫਿਰ ਤਸੱਲੀ ਨਾਲ ਨਹੀਂ ਧੋਂਦੇ। ਅੱਜ ਵਿਹਲ ਹੋਊਗਾ ਨਾ, ਅੱਜ ਫਿਰ ਵਧੀਆ ਧੋ ਦੂੰਗੇ। ਕੱਲ੍ਹ ਵੀ ਬੁਲਟ ਵਿਹਲੇ ਸੀਗਾ ਉੱਥੇ, ਇੰਨੀਆਂ ਗੱਡੀਆਂ ਆਈ ਨਹੀਂ ਪਈ ਤੇ ਤਾਂ ਵਧੀਆ ਧੋ ਹੋ ਗਿਆ। ਜੇ ਤਿੰਨ ਚਾਰ ਗੱਡੀਆਂ ਖੜੀਆਂ ਹੁੰਦੀਆਂ ਫਿਰ ਦੁਬੜੂ ਘੁਸੜੂ ਜਿਹਾ ਕਰ ਦਿੰਦੇ ਉਹ। ਤੇ ਚੱਲੀਏ, ਪਹਿਲਾਂ ਪਾਈਏ ਕੋਟ। ਪਰਨਾ ਵੀ ਸੰਤਰੀ, ਸ਼ਰਟ ਵੀ ਸੰਤਰੀ ਹੋ ਜਾਣੀ ਹੈ, ਇਹਨੂੰ ਬਦਲੀਏ। ਇਹਦੇ ਉੱਪਰ ਨੂੰ ਇਹ ਪਾ ਲਿਆ, ਠੰਡ ਹੈਗੀ ਥੋੜ੍ਹੀ ਜਿਹੀ, ਡਬਲੇ ਪਾ ਲਈ, ਪਰ ਉਹ ਵੀ ਪਤਲੀ, ਜ਼ਿਆਦਾ ਮੋਟੀ ਨਹੀਂ ਹੈ, ਪਰ ਹੈ ਨਿੱਘੀ ਜਿਹੀ ਉਹ ਵੀ। ਤੇ ਉੱਪਰ ਨੂੰ ਇਹ ਪਾ ਲਿਆ। ਤੇ ਹੁਣ ਪਾਈਏ ਪੈਂਟਾਂ ਲਈਆਂ ਸੀਗੀਆਂ ਮੈਂ, ਤੇ ਹੁਣ ਇਹਨੂੰ ਪ੍ਰੈਸ ਕਰਾ ਲਿਆਉਣੀ ਵਧੀਆ ਐਨ। ਲੋਅਰ ਨੂੰ ਤਾਂ ਰਹਿਣ ਦੇ, ਪੈਂਟਾਂ ਨੂੰ ਕਰਾ ਲਿਆਉਣੀਆਂ ਦੋਹਾਂ ਨੂੰ। ਤੇ ਲੋ ਜੀ, ਗੱਡੀ ਕੱਢ ਲਈ ਬਾਹਰ।
ਚਲੋ ਬਈ ਚੱਲੀਏ ਰੋਪੜ ਨੂੰ। ਤੇ ਲਓ ਜੀ, ਪਹੁੰਚ ਗਏ ਬੇਲਾ ਚੌਂਕ, ਸਾਡਾ ਰੋਪੜ ਸ਼ਹਿਰ। ਪਹਿਲਾਂ ਪ੍ਰੈਸ ਵਾਲੇ ਕੋਲ ਮੰਮੀ, ਮੈਂ ਕੱਪੜੇ ਦੇ ਦਈਏ ਪਹਿਲਾਂ। ਲਓ ਜੀ, ਪਾਰਕਿੰਗ ਬੜੀ ਔਖੀ ਮਿਲਦੀ ਹੈ। ਆਹ ਹਸਪਤਾਲ ਇਹਦੇ ਨਾਲ ਪਾਰਕਿੰਗ ਬਹੁਤ ਔਖੀ ਮਿਲਦੀ ਹੈ ਇੱਧਰ ਨੂੰ। ਪਹਿਲਾਂ ਉਹ ਦੂਜੀ ਸਾਈਡ ਨੂੰ ਕਿਤੇ ਉੱਧਰ ਨੂੰ ਵੀ ਨਹੀਂ ਪਾਰਕਿੰਗ ਮਿਲੀ ਤੇ ਇੱਧਰ ਨੂੰ ਮਿਲੀ, ਫਿਰ ਉਰੇ ਗੱਡੀ ਖੜਾਈ ਮਸਾਂ। ਤੇ ਲਓ ਜੀ, ਬਾਜ਼ਾਰ ਜਾਏ ਤੇ ਸ਼ਨੀਵਾਰ ਕਰਕੇ ਭੀੜ ਬਹੁਤ ਸੀ, ਭਰਿਆ ਪਿਆ ਤਾ ਬਈ ਪੂਰਾ ਬਾਜ਼ਾਰ ਐਨ।
ਹਾਂ।
ਤੇ ਕੱਪੜੇ ਤੇ ਅਸੀਂ ਪ੍ਰੈਸ ਨੂੰ ਦੇਤੇ ਸੀਗੇ ਤੇ ਤੇਲ ਪਾਉਣਾ ਭੁੱਲ ਗਿਆ ਮੈਂ ਪਹਿਲਾਂ ਜਾਂਦੇ ਆਉਂਦਾ ਆਉਂਦਾ। ਲੋ ਫਿਊਲ ਜਮਾਂ ਹੀ।
ਹੁਣ ਪਵਾ ਲੈਂਦੇ।
ਚੱਲੀਏ ਮੈਂ ਤੇ ਚੱਲੀਏ ਹੁਣ। ਲਓ ਜੀ, ਪੂਰਾ ਬਾਜ਼ਾਰ ਭਰਿਆ ਹੋਇਆ ਹੈ ਨਾ, ਗੱਡੀ ਵੀ ਪੂਰੀ ਪੂਰੀ ਨਿਕਲਦੀ ਹੈ।
ਰਸ਼ ਜ਼ਿਆਦਾ ਹੈ। ਅੱਜ ਥੋੜਾ ਜਿਹਾ ਗਰਮੀ ਦਾ ਵੱਟ ਜਿਹਾ ਵੀ ਹੋ ਗਿਆ।
ਅੱਜ ਗਰਮੀ ਹੈ ਅੱਜ। ਗੱਡੀ ਬੈਠੇ ਨੂੰ ਗਰਮੀ ਲੱਗਦੀ, ਸ਼ੀਸ਼ੇ ਖੁੱਲੇ ਵੈਸੇ ਵੀ।
ਹੋਰ।
ਜੇ ਏਸੀ ਲਾਉਂਦੇ ਤਾਂ ਦੂਈ ਠੰਡ ਲੱਗਦੀ ਹੈ। ਏਸੀ ਵਾਲੀ ਜੇ ਏਸੀ ਲਾਉਂਦੇ ਵੀ ਬਿਮਾਰ ਕਰਦੀ ਉਹ ਚੀਜ਼।
ਨਾ ਨਾ, ਏਸੀ ਤਾਂ ਨਹੀਂ ਹੈਗੀ ਚੱਲਦਾ।
ਬਾਹਰਲੀ ਹਵਾ ਠੀਕ ਹੈ।
ਅੱਜੇ ਹੋਈ ਹੈ।
ਹੋਰ ਬਲਿੰਕ ਕਰਨ ਲੱਗੀ ਵੀ ਲਾਈਟ। ਹੁਣ ਆਇਆ ਬਈ। ਪ੍ਰੈਸ ਵਾਲੇ ਕੱਪੜੇ ਭੁੱਲ ਗਏ ਤੇ ਅਸੀਂ ਬੇਲਾ ਚੌਂਕ ਤੇ ਘੁਮਾਈ ਗੱਡੀ ਦੁਬਾਰ ਤੇ। ਇੱਕ ਘੰਟਾ ਗਿਆ ਦਾ, ਘੰਟਾ ਹੋ ਗਿਆ ਹੋਣਾ। ਤੇ ਲੋ ਜੀ, ਕੱਪੜੇ ਲੈ ਲਏ, ਪਿੱਛੇ ਰੱਖ ਲਏ ਤੇ ਹੁਣ ਚੱਲੀਏ ਘਰ ਨੂੰ। ਐਵੇਂ ਕੋਟ 'ਚ ਮੈਂ ਤਾਂ ਗਰਮੀ ਲਿਆਤੀ ਹੈ ਨਾ ਅੰਮੀ।
ਹਾਂ।
ਜਿਹੜਾ ਕੋਟ ਪਿਆ ਹੋਇਆ ਜੀ, ਗਰਮੀ ਲੱਗਣ ਲੱਗੀ, ਕੰਨ 'ਚ ਹੀ ਲੜਦੀ ਹੁਣ ਮੇਰੇ। ਜੀ ਕਰਦਾ ਖੋਲ ਦਵਾਂ ਇਹਨੂੰ।
ਧੁੱਪ ਅੱਜ ਤਿੱਖੀ ਹੈ।
ਧੁੱਪ ਤਿੱਖੀ ਹੈ ਰੋਪੜ ਸ਼ਹਿਰ 'ਚ ਹਾਲੇ ਜ਼ਿਆਦਾ ਤਿੱਖੀ ਹੈ। ਆ ਪੋਲੂਸ਼ਨ ਕਰਕੇ ਥੋੜੀ ਰਿਹਾ, ਪਰ ਬੱਦਲ ਬਾਈ ਜੀ ਥੋੜੀ ਥੋੜੀ। ਤੇ ਲੋ ਜੀ, ਪਹੁੰਚ ਗਏ ਘਰਾਂ। 1 ਵਜੇ ਚੱਲੇ ਤੇ 2:40 ਹੋ ਗਏ। ਇੱਕ ਘੰਟਾ 40 ਕੁ ਮਿੰਟੇ ਲੱਗਿਆ। ਲੈ ਵੀ ਧੁੱਪ ਗਾਇਬ ਵੀ ਹੋ ਗਈ, ਬੱਦਲ ਬਾਈ ਜੀ।
ਉਹ ਵੀ ਕਾਲੂ ਵੀ ਆ ਗਿਆ। ਹਾਂ ਬਾਈ, ਕਿਆ ਨਾ ਕੱਪੜੇ ਨਾ ਲਵੇੜਨੀ।
ਸਮਾਨ ਨਾ ਉੱਪਰ ਖਰਾਬ ਕਰਦਾ ਹੈ।
ਆਹ ਲਓ, ਫੜ ਲਓ। ਦੂਏ ਘਰਾਂ ਬੈਠੇ ਦਾ ਗੱਡੀ ਦੀ ਆਵਾਜ਼ ਪਛਾਣ ਲੈਂਦਾ ਇਹ। ਤੇ ਕੱਪੜੇ ਬਾਅਦ ਚੋਂ ਕੱਢੂੰਗਾ ਪਿੱਛੇ ਨੂੰ।
ਬੈਠਾ ਤਾਂ ਬੈਠਾ ਤਾਂ ਉਹਨਾਂ ਦੇ ਘਰ ਇਹ।
ਹੈਂ? ਕੀ ਵੇ ਨਾ ਆਂਦੇ। ਚਲੀਏ ਖੇਤਾਂ ਨੂੰ, ਖੇਤਾਂ ਚਲੀਏ। ਬਹਿ ਜਾ ਉਰੀ। ਚੱਲ ਚਲੀਏ। ਤੇ ਲੋ ਬਈ, ਸ਼ਾਮ ਹੋ ਚੱਲੀ, ਅੰਦਰ ਤਾਂ ਲੱਗਦੀ ਠੰਡ ਤੇ ਬਾਹਰ ਵੀ ਥੋੜੀ ਧੁੱਪ, ਵਿੱਚੇ ਬੱਦਲ ਵੀ ਤੁਹਾਨੂੰ ਦਿਖਾਉਂਦਾ ਮੈਂ। ਹਾਂ ਦੇਖੋ, ਬੱਦਲ ਬਾਈ ਜੀ ਹੈ। ਤੇ ਹੁਣ ਲੈ ਕੇ ਚੱਲੇ ਥੱਲੇ ਨੂੰ ਰਜਾਈਆਂ, ਇਹ ਵੀ ਕੱਢ ਕੇ ਸੁੱਕਣੀਆਂ ਪਈਆਂ ਵੀ ਤੇ ਧੁੱਪ ਨਿਕਲੀ ਵੀ ਤੀ ਸੋਹਣੀ। ਲੈ ਬਈ। ਇੱਕ ਵਾਰ ਚ ਲੈਣੀਆਂ ਦੋਹੇ। ਇੱਧਰ ਨੂੰ ਬੱਦਲਵਾਈ ਜੀ ਅੱਜ ਸਾਰੇ ਇਧਰ। ਵੈਸੇ ਮੀਂਹ ਸਾਡੇ 20 ਤਰੀਕ ਨੂੰ ਦੱਸਿਆ ਵਾ, ਨਾ 20 ਨੂੰ ਨਹੀਂ, 23 ਤਰੀਕ ਨੂੰ, ਜਿੱਦਣ ਸਾਡੇ ਮੇਲ ਆ ਉਦਣ ਦੱਸਿਆ ਵਾ ਮੀਂਹ। ਮੇਲ ਵਾਲੇ ਦਿਨ ਦੱਸਿਆ ਵਾ ਮੈਂ ਕਿਹਾ ਮੀਂਹ। ਹਾਂ, 65%, 65%, 65%,
60।
5।
ਅੱਛਾ,
ਲੋ।
ਲੈ ਦੋ ਲੈ ਕਿ ਇੱਕ?
ਦੋਹੇ।
ਲੈ ਫਿਰ ਮਾੜਾ ਜਿਹਾ ਹੁਣ ਚੜਾ ਦਈਏ ਇਹਨਾਂ ਪਰ, ਸੁੱਕ ਗਈਆਂ ਹੁਣ।
ਚਲ ਵਿਆਹ 'ਚ ਜਿੰਨੇ ਮਰਜ਼ੀ ਜਾਣੇ ਆ ਜਾਵੇ,
ਚੱਲ ਹੁਣ ਆਏ ਆ ਆ ਚੜਾ ਹੋ ਜਾਊਗਾ।
ਤਿਆਰੀ ਸਾਡੀ ਫੁੱਲ ਹੈ।
ਲੈ ਰੱਖ ਦੇ ਹੁਣ।
ਤੇ ਲੋ ਜੀ, ਚੜਾਤੇ ਹਨ। ਤੇ ਹੁਣ ਸਿਉਂਗੇ ਮੰਮੀ ਇਹਨੂੰ?
ਹਾਂ, ਇੱਕ ਜਿੱਪ ਇੱਕ ਦੀ ਜਿੱਪ ਖਰਾਬ ਹੋ ਗਈ।
ਗੱਬੇ ਗੱਬੇ ਟਾਂਕੇ ਲਾਉਂਗੇ ਹੈਂ? ਅੱਛਾ।
ਹਾਂ ਤਾਂ ਹੈਗੀ ਹੈ ਠੀਕ।
ਅੱਛਾ, ਉਰੀ ਟਾਂਕੇ ਲਾਉਣੇ, ਮੈਂ ਕਿਹਾ ਗੱਬੇ ਗੱਬੇ ਲਾਉਣੇ ਆ।
ਦੇਖਦੀ ਆ।
ਹੂੰ, ਠੀਕ ਆਇਓ ਹੈ।
ਚਲ ਅੱਜ ਸੋਹਣੀਆਂ ਸੁੱਕ ਗਈਆਂ।
ਹਾਂ, ਧੁੱਪ ਸੋਹਣੀ ਤੀ, ਪਰ ਬੱਦਲ ਆ ਗਿਆ ਯਾਰ ਫੇਰ। ਚੱਲ ਕੋਈ ਨਾ।
ਅੱਜ ਤੇਰੇ ਪਰਨੇ ਵੀ ਧੋਤੇ, ਪਰਨੇ ਵੀ ਧੋਏ ਅੱਜ।
ਹੈਂ? ਆਹ ਦੇਖੋ, ਟੌਰ ਨਾ ਪੈ ਗਿਆ ਬਈ।
ਦੁੱਧ ਵੀ ਕੇ ਹਟਿਆ ਅੱਜ ਸਵੇਰ ਦਾ, ਹੁਣ ਆਇਆ।
ਹੁਣ ਆ ਗਿਆ, ਧਰਤੀ ਸੁੱਕੀ, ਗਰਮ ਹੈ, ਠੀਕ ਹੈ।
ਧੁੱਪ ਤੀ ਉਰੇ ਤਾਂ
ਹਾਂ ਲੈ,
ਮਸਤੀ ਚ ਲੱਗੀ।
ਕਿਆ ਹੋ ਗਿਆ?
ਆਹ ਹੀ ਹੁੰਦੀ ਹੈ। ਲੈ, ਕਿੱਦਾਂ ਲੇਟਦਾ? ਸੇਬ, ਸੇਬ ਕਿ ਸੇਲ?
ਸੂਟਾਂ ਦੀ ਸੇਲ।
ਹਾਂ ਬਈ।
ਹੁਣ ਆਏ ਕੋਈ ਲੋਕ ਲਈ ਜਾਂਦੇ ਆ।
ਲਈ ਜਾਂਦੇ ਹੁਣ, ਵਿਆਹਾਂ ਦਾ ਟਾਈਮ ਆ ਹੁਣ।
ਵਿਆਹਾਂ ਨੂੰ ਇਹਨਾਂ ਦੇ ਹੀ ਲੈਣੇ।
ਜਾਂ ਫਿਰ ਘਰ ਪਾਉਣ ਲੈ ਜਾਂਦਾ ਹੁਣ ਕੋਈ। ਹਾਂ ਬਈ ਚੱਲੀਏ। ਕਿੱਥੇ ਜਾਣਾ? ਕਿੱਥੇ ਜਾਣਾ? ਕਿੱਥੇ ਜਾਣਾ? ਮੋਟਰ ਪਰ। ਓਏ, ਕਿੱਥੇ ਜਾਣਾ? ਕਿੱਥੇ ਜਾਣਾ? ਕਿੱਥੇ ਜਾਣਾ? ਤੇ ਅੱਜ ਰੋਪੜ ਜਾਣ ਤੋਂ ਪਹਿਲਾਂ ਅਮਨ ਚਾਚੇ ਦਾ ਫੋਨ ਆਉਂਦਾ ਸੀਗਾ, ਕਹਿੰਦਾ ਰੀਲਾਂ ਬਣਾਉਣੀਆਂ ਬੁਲਟ ਨਾਲ। ਤੇ ਪੁੱਛ ਕੇ ਦੇਖਦਾ ਹੁਣ, ਕਿਆ ਪਤਾ ਬਣਾ ਲਈਆਂ ਹੋਵੇ, ਕਿਆ ਪਤਾ ਨਹੀਂ। ਫੇਰ ਚੱਲਾਂਗੇ ਉਹਨਾਂ ਨੂੰ ਲੈ ਕੇ ਨਾਲ। ਤੇ ਹੁਣ ਕਰੀਏ ਫੋਨ ਅਮਨ ਚਾਚੇ ਨੂੰ, ਪੁੱਛਾਂ। ਤੇ ਚਾਚਾ ਕਹਿੰਦਾ ਹੁਣ ਤਾਂ ਕੰਮ ਜਾਣਾ, ਕਹਿੰਦਾ ਛਟੀਆਂ ਹੀ ਚੱਕ ਕੇ ਲੈ ਕੇ ਆਉਣੇ ਆ, ਬੂਟੇ ਲਾਉਣੇ ਹੋਣੇ ਕਿਤੇ। ਤੇ ਕਹਿੰਦਾ ਕੱਲ੍ਹ ਨੂੰ ਕਰਾਂਗੇ। ਮੈਂ ਚਲੋ ਬਈ ਠੀਕ ਹੈ। ਤੇ ਆਪਾਂ ਵੀ ਮਾਰ ਕੇ ਨਾਲ ਪਿੰਡ ਵਾਲੀ ਮੋਟਰ 'ਤੇ ਗੇੜਾ, ਨਾਲੇ ਦੂਜੀ ਪਰ। ਤੇ ਲੋ ਬਾਈ, ਪਿੰਡ ਵੀ ਕਣਕ ਐਨ ਆਪਣੀ ਇੱਕ ਨੰਬਰ। ਤੇ ਦੋ ਹੀ ਰੇਹ ਪਾਇਆ ਸੀ, ਤੀਆ ਨਹੀਂ ਪਾਉਣ ਦੀ ਲੋੜ ਨਹੀਂ ਹੈ ਹੁਣ। ਸੋਹਣੀ ਕਣਕ ਉੱਠੀ ਵੀ ਆਪਣੀ। ਤੇ ਜਿਹੜੀ ਧੁੰਦ ਪਈ ਉਹਦੇ ਕਰਕੇ ਹੋਈ ਸਾਰੀ ਐਨ ਵਧੀਆ ਕਣਕ ਆਪਣੀ। ਧੁੱਪ ਨਹੀਂ ਚੜ੍ਹੀ ਸੋਹਣੀ, ਨਹੀਂ ਧੁੱਪ ਚੜ੍ਹ ਜਾਣੀ ਫੇਰ ਨਹੀਂ ਤੀ ਇੰਨੀ ਹੋਣੀ ਇਹ। ਐਨ ਕਾਲੀ ਪਈ ਕਣਕ ਆਪਣੀ। ਹੁਣ ਦੇਖੋ ਬੱਦਲ ਜਿਹੇ ਕਿੱਦਾਂ ਲੱਗਦੇ। ਤੇ ਚੱਲੀਏ ਹੁਣ ਦੂਜੀ ਮੋਟਰ ਪਰ।
ਅੱਜ ਕਿੱਧਰ ਗਏ ਤੇ?
ਲੋ ਜੀ ਨਿੰਮਾ ਚਾਚਾ, ਅੱਜ ਰੋਪੜ ਜਾ ਕੇ ਆਏ ਤੇ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਠੀਕ ਹੈ।
ਹਾਂ।
ਬੱਦਲਵਾਈ ਕਰਵਾਤੀ।
ਬੱਦਲ ਬਾਈ ਮੀਂਹ ਦੱਸਿਆ ਪਿਆ ਵੈਸੇ, ਕਦ ਮਰਜ਼ੀ ਪੈ ਜਾਵੇ।
ਸਵਾ ਨੂੰ ਪੈਂਦਾ ਹੀ ਹੁੰਦਾ ਹੈ ਨਾ।
ਹਾਂ, ਸਵਾ ਨੂੰ ਪੈਂਦਾ, ਊਂ ਵੀ ਪੈਣਾ ਹੀ ਆ ਇਹ ਮਹੀਨਾ, ਹੁਣ ਗਰਮੀ ਆਉਣ ਲੱਗ ਜਾਣੀ ਨਾ ਹੁਣ।
ਗਰਮੀ ਆ ਗਈ, ਅੱਧੀਆਂ ਵਾਲੀ ਪਾਣੀ ਹੈਗਾ।
ਠੰਡ ਤਾਂ ਲੱਗਦੀ ਹੋਣੀ ਹੈਗੀ।
ਨਾ, ਅੱਜ ਦਿਨ ਚ ਵੱਟ ਤਾ।
ਹੈਂ?
ਅੱਜ ਦਿਨ ਚ ਵੱਟ ਹੋ ਗਿਆ ਤਾ।
ਧੁੱਪਾਂ ਸਾਜਰੇ ਨਿਕਲੇ ਹੀ ਅੱਜ।
10 ਵਜੇ ਨਿਕਲਣ ਲੱਗ ਗਈ ਤੀ।
ਹਾਂ।
11 ਵਜੇ ਤੱਕ ਐਨ ਤਿੱਖੀ ਆ ਗਈ ਤੀ।
ਕੱਲ੍ਹ ਇਹੋ ਜਿਹੀ ਧੁੱਪਾਂ ਤੀ ਨਾ, ਐਂ ਲੱਗਦਾ ਵੀ ਗਰਮੀ ਆ ਗਈ।
ਨਾ, ਅੱਜ ਵਾਲੀ ਚ।
2, 2:30, ਨਹੀਂ, ਕੱਲ੍ਹ ਵੀ।
ਕੱਲ੍ਹ ਵੀ?
ਹਾਂ, ਕੱਲ੍ਹ 2:30 ਵਜੇ ਜਦ ਨਿਕਲੇ ਨਾ ਬਾਹਰ। ਹਾਂ, 1, 2:30 ਵਜੇ ਅਸੀਂ ਡੰਗਰ ਕੱਢੇ ਆ। ਜਦ ਐਂ ਲੱਗਦਾ ਵੀ ਗਰਮੀ ਆ ਗਈ। ਤੇ ਉਹਤੇ ਬਾਅਦ ਬੱਦਲ ਜਿਹਾ ਹੋ ਗਿਆ ਇੱਕਣਾ ਦਾ।
ਹਾਂ, ਬੱਦਲ ਜਿਹੇ ਹੋ ਗਏ, ਪਤਾ ਨਹੀਂ ਕਾਹਤੇ ਹੁਣ। ਹੋਰ?
ਆ ਕਾਲੂ ਉਰੀ ਰਹਿੰਦਾ ਹੁਣ, ਦੇਖ ਲੈ।
ਮੇਰੇ ਘਰ ਮੈਂ ਦੇਖੀ ਆ, ਕਿੱਥੇ ਲੰਘ ਗਿਆ, ਹੁਣ ਉਰੇ ਆ ਗਿਆ।
ਜ਼ਖਮ ਠੀਕ ਹੋ ਗਿਆ ਇਹਦਾ ਹੁਣ।
ਹੋ ਗਿਆ ਬਸ।
ਹਾਂ, ਭਰ ਗਿਆ ਜ਼ਖਮ।
ਜਾਣਾ ਮੋਟਰ ਪਰ ਨੂੰ?
ਸਾਡੇ ਨਾਲ ਜਾਂਦਾ, ਸਾਨੂੰ ਡਰ ਰਹਿੰਦਾ, ਇੱਧਰ ਨੂੰ ਕੁੱਤੇ ਬਹੁਤ ਆ ਨਾ।
ਹੈਂ? ਹਾਂ, ਮੋਟਰ 'ਤੇ ਮੈਂ ਦੇਖਿਆ ਜਾਂਦਾ ਟਰੈਕਟਰ ਦੇ ਨਾਲ।
ਨਾਲੇ ਨਾਲ ਜਾਣਾ ਹੀ ਨਾ।
ਭੈਣੀ ਉਹ ਲੜਦਾ, ਹੋਰ ਤਾਂ ਕਿਤੇ ਨਹੀਂ ਲੜਦਾ ਇਹ।
ਉਹ ਕੁੱਤੇ ਵੀ ਨੇੜੇ ਨਹੀਂ ਆਉਂਦੇ, ਉਹ ਵੀ ਡਰਦੇ ਆ।
ਇਹਦੇ?
ਹਾਂ, ਡਰਦੇ ਵੀ ਆ ਤੇ ਯਾਰ ਆਪਣੇ ਦਰਵਾਜ਼ੇ ਮੂਹਰੇ ਭੌਂਕਣਾ ਹੀ ਭੌਂਕਣਾ ਉਹਨਾਂ ਨੇ ਵੀ।
ਇਹਨੇ ਵੀ ਲੰਘ ਜਾਂਦਾ ਪਰ ਇਹ ਭੌਂਕਦਾ ਨਹੀਂ ਫਿਰ। ਇਹਨੂੰ ਪਤਾ ਖਤਰਾ ਏ।
ਇਹ ਆਪ ਡਰਦਾ ਏ। ਉਹ ਕਈ ਆ ਨਾ।
ਹੈਂ?
ਉਹ ਕਈ ਆ।
ਹਾਂ, ਉਹ ਸਾਡਾ ਟੋਮੀ ਖੁੱਲ ਜਾਂਦਾ। ਦੇਖ ਕਿੱਥੇ ਆ ਗਿਆ।
ਉਹਨੂੰ ਬਿੱਲੀ ਨੂੰ ਭੌਂਕਦੀ ਆ ਉੱਪਰ ਚੜ੍ਹੀ ਵੀ।
ਤੇ ਟੀਨਾਂ ਪਰ? ਅੱਛਾ। ਜਾ ਬਈ ਜਾ। ਪੈ, ਬਿੱਲੀ ਆ ਗਈ, ਬਿੱਲੀ। ਹੈਂ? ਚੱਲ ਬਈ।
ਇਹ ਮਾਰ ਦਿੰਦੀ ਆ ਤੇ ਮਰਦੀ ਨਹੀਂ।
ਮੈਂ ਕਾਲੂ ਫੜੂੰਗਾ ਜਾ ਕੇ। ਹੈਂ?
ਬਿੱਲੀ ਦਾ ਦੇਖਣ ਵਾਲਾ ਤਾਂ ਕਮਾਲ। ਹਾਂ। ਸਾਡੇ ਨਾਲ ਟਰੈਕਟਰ ਪਰ ਨਾਲ ਆਹ ਹੁੰਦਾ ਤਾਂ। ਹਾਂ। ਬਿੱਲੀ ਦੇਖ ਲੈ ਜਵੀ ਚ ਲੁੱਕ ਗਈ ਵੀ ਮੇਰੇ ਪਰ ਕੁੱਤਾ ਨਾ ਪੈ ਜਾਵੇ। ਹਾਂ। ਹਾਂ, ਆਹ ਕਾਲੂ ਨਾ ਪੈ ਜਾਵੇ।
ਹੁਣ ਕਿੱਥੇ ਬਿੱਲੀ ਲੰਘ ਗਈ?
ਉਹ ਬੈਠੀ ਆ, ਉਹ ਦੇਖ।
ਕਿੱਥੇ?
ਉਹ ਉੱਪਰ ਦੇਖ, ਦਿਖਦੇ?
ਆਹੀ ਸਫੇਦੇ ਪਰ?
ਹਾਂ, ਉਹ ਉਹਦੇ ਸਾਹਮਣੇ ਜਿੱਥੇ ਅਮਰੂਦ ਦਾ ਟਾਹਣਾ ਜਾਂਦਾ।
ਅੱਛਾ, ਹਾਂ, ਦਿਖ ਗਈ, ਦਿਖ ਗਈ, ਦਿਖ ਗਈ। ਇਹ ਉਹ ਹੈ। ਹਾਂ, ਦਿਖ ਗਈ, ਦਿਖ ਗਈ। ਹੌਲੀ ਹੌਲੀ ਉਤਰਦੀ ਹੈ।
ਉਹ ਦੇਖ ਲੈ।
ਉਹ ਲਮਕੀ ਵੀ ਆ ਨਾ।
ਲਮਕੀ ਨਹੀਂ, ਉੱਪਰ ਬੈਠੀ ਆ ਉਹ।
ਅੱਛਾ। ਉਹ ਹਾਂ, ਇਹ ਕਹਿਣਾ ਲੱਗਣਾ ਲਮਕੀ ਵੀ ਹੁੰਦੀ।
ਲਮਕੀ ਵੀ ਆ, ਸਮਝ ਲੈ ਲਮਕੀ ਉਹੀ ਉਹ ਲਾ ਲੈ।
ਹੋਰ ਇਹ ਥੱਲੇ ਸਾਡਾ।
ਪੈਰ ਲਮਕਦੇ, ਉਹ ਕੁੱਤੇ ਕਹਿੰਦੇ ਵੀ ਮੈਂ ਫੜ ਏ ਲੈਣਾ।
ਕਾਲੂ, ਫੜ ਲੈ ਆ ਕੇ। ਉਹਨੂੰ ਦਿਖ ਗਈ, ਇਹਨੂੰ ਨਹੀਂ ਦਿਖੀ ਵੀ।
ਨਾ, ਨਾ, ਦੇਖ ਤਾਂ ਬੇਸ਼ੱਕ ਤੇ ਜਾਵੇ।
ਹਾਂ।
ਪਰ ਉਹਨੂੰ ਦਿਖੀ ਹੋਈ ਆ ਨਾ, ਉਹਨੇ ਹੁਣ ਦੇਖਿਆ ਤੇ ਉਹ ਕਰਦੀ ਆ, ਬਿੱਲੀ ਡਰੀ ਹੋਈ ਆ।
ਇਹ ਦੇਖਦੀ ਕਿੱਦਾਂ ਫੜ ਲੈਣਾ ਇਹਨੂੰ।
ਰਹਿਣ ਦੇ, ਚਲੋ, ਚਲੋ ਉੱਧਰ। ਇਹਨੂੰ ਨਹੀਂ ਛੇੜਨਾ।
ਰੱਖੀ ਵੀ ਆ ਪਾਲਤੂ।
ਹਾਂ, ਹਟ ਜਾਓ, ਆ ਜਾ ਇੱਧਰ।
ਦੇਖੀਏ ਤਾਰ ਕੇ। ਕਾਲੂ, ਇਹ ਫੜ ਲੈ। ਹਸ਼। ਭੱਜ ਜੂੰਗੀ। ਭੱਜ ਲਈ, ਭੱਜ ਲਈ, ਓਏ। ਹੋਰ ਇਹ ਕਾਲੂ ਵੀ ਗਿਆ ਨਾਲ।
ਚੜ੍ਹ ਕੇ ਕਰਾ, ਬਹੁਤ ਤੇਜ਼ ਹੈ, ਥੱਪੜ ਮਾਰਦੀ ਹੈ
ਇਹ। ਹੁਣ ਨਹੀਂ ਉਤਰ ਗਈ। ਉਹ ਚੜ੍ਹ ਕੇ। ਹੈਂ?
ਚਿੱਤਾ ਨਹੀਂ ਹੁੰਦਾ, ਚਿੱਤੇ ਦੀ ਉਹ ਹੈ।
ਚਿੱਤੇ ਦੀ ਹੋਇਆ। ਲੈ ਫੜ ਲਈ ਦੀ ਉਹਨੇ ਕਿਤੇ, ਛੱਡ ਜਰੇ ਨਿਕਲ ਗਈ ਜਦੇ ਉਹ ਚੋਂ।
ਨਹੀਂ, ਇਹ ਨਾ ਪੰਜਾ ਮਾਰਦੀ ਹੈ, ਬਹੁਤ ਬੁਰਾ, ਜਿਵੇਂ ਸ਼ੇਰ ਮਾਰਦਾ ਨਾ ਪੰਜਾ।
ਹਾਂ, ਤਿੱਖੇ ਨਹੁੰ ਹੁੰਦੇ ਆ ਇਹਨਾਂ ਦੇ।
ਹਾਂ, ਇਹ ਐਂ ਮਾਰਦੀ, ਕੁੱਤੇ ਨੂੰ ਨੇੜੇ ਨਹੀਂ ਆਉਣ ਦੇ, ਹਾਲੇ ਡਰਦੀ ਆ, ਦੋ ਆ ਇਹ ਕੁੱਤੇ ਅੱਜ।
ਉਹ ਕਾਲੂ ਨੂੰ ਵੀ ਦਿਖ ਗਈ, ਹੁਣ ਕਾਲੂ ਵੀ ਉੱਥੇ ਹੀ ਖੜ ਗਿਆ। ਹੈਂ? ਹੋਰੇ, ਹੋਰੇ, ਉਹ ਤਾਂ ਕਰਦੀ ਹਲੇ। ਰੂਬੀ ਤਾਂ ਦੇਖਦੀ ਐ। ਰੂਬੀ ਤਾਂ ਐਂ ਦੇਖ ਰਹੀ ਐ ਟਿਕਾਣੇ। ਹੋਰੇ ਲੈ, ਬਹਿ ਗਈ ਉੱਥੇ ਹੀ।
ਉਹ ਵੀ ਪਤਾ ਇਹਨੂੰ ਵੀ।
ਕਿ ਸ਼ਿਕਾਰ ਕਰਕੇ ਜਾਣਾ ਅੱਜ ਬਿੱਲੀ ਦਾ। ਲੋ ਜੀ, ਹੁਣ ਪਹੁੰਚ ਗਏ ਆਪਾਂ ਦੂਜੀ ਮੋਟਰ ਪਰ। ਅੰਦਰ ਤੇ ਨਹੀਂ ਦੇਖੀ ਦੀ, ਬੜੇ ਦਿਨ ਹੋ ਗਏ। ਅੰਦਰ ਤਾਂ ਐਨ ਠੀਕ ਹੈ। ਰੇਹ ਦੇਖਦਾ, ਰੇਹ ਆਪਣਾ ਐਨ ਠੀਕ ਪਿਆ, ਪਿਘਲਿਆ ਨਹੀਂ ਹੈਗਾ, ਮੈਂ ਦੇਖ ਲਿਆ। ਤੇ ਹੁਣ ਆਪਾਂ ਕਰਦੇ ਵੀਡੀਓ ਬੰਦ ਤੇ ਮਿਲਦੇ ਆ ਫਿਰ ਕਿਸੇ ਅਗਲੇ ਬਲੌਗ 'ਚ। Okay, bye bye.